ਸਭ ਦੀ ਸਾਂਝੀ ਗੱਲ ਕਰਦੇ ਹਾਂ। ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ, ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਪੰਜਾਬ ਇੱਕ ਗੁਲਦਸਤਾ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ। ਸਾਰਿਆਂ ਨੂੰ ਇਸ ਗੁਲਦਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਉਣਾ, ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲਦਾ।
ਚੰਨੀ ਸਾਹਿਬ, ਇੱਕ ਕਲੈਰਿਟੀ ਨੂੰ ਲੈ ਕੇ ਦਿੱਲੀ ਦੇ ਵਿੱਚ ਪਾਰਟੀ ਹਾਈ ਕਮਾਂਡ ਬੁਲਾਇਆ ਗਿਆ।
ਚੰਨੀ ਜੀ, ਚੰਨੀ ਜੀ, ਕੇਵਲ ਢਿੱਲੋਂ ਕਹਿੰਦੇ, ਕੇਵਲ ਢਿੱਲੋਂ ਕਹਿੰਦੇ ਤੁਹਾਨੂੰ ਬੀਜੇਪੀ ਕਹਿੰਦੇ ਮੈਂ ਆਫਰ ਕਰਨਾ, ਕਹਿੰਦੇ ਮੇਰੀ ਗੱਲ ਨਹੀਂ ਹੋਈ।
ਵੀਰੇ, ਮੈਨੂੰ ਬਥੇਰੀਆਂ ਆਫ਼ਰਾਂ ਆਉਂਦੀਆਂ ਬਹੁਤ ਪਾਸੇ ਤੇ, ਪਰ ਮੈਂ ਸੱਚਾ ਸੁੱਚਾ ਨੇਕ ਨੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਹੀ ਸਿਪਾਹੀ ਰਹਿਣਾ। ਜਿਹੜੇ ਮੈਨੂੰ ਬੁਲਾਉਂਦੇ ਆ, ਹਾਕਾਂ ਮਾਰਦੇ ਆ, ਕਹਿੰਦੇ ਬਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨਾਲ ਮੇਰੀ ਗੱਲ ਨਹੀਂ ਸੁਣੀ।
ਮਾਈਕ
ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ। ਇੱਥੇ ਅਪਰ ਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ, ਔਰ ਜਿਹੜਾ ਵੀ ਕਰੇਗਾ ਵਿਅਕਤੀ ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੇਖਣਾ। ਜਾਤ ਪਾਤ ਤਾਂ ਅਨੰਦਪੁਰ ਸਾਹਿਬ ਖਤਮ ਕਰਤੀ ਸੀਗੀ, ਕੋਈ ਐਸੀ ਜਾਤ ਪਾਤ। ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ, ਜਿਹੜਾ ਬਾਈਫਰਗੇਸ਼ਨ, ਪੋਲਰਾਈਜੇਸ਼ਨ, ਧਰਮ ਦੇ ਨਾਮ ਤੇ, ਜਾਤੀ ਦੇ ਨਾਂ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਦੇ ਨਾਮ ਤੇ, ਕਬਰਿਸਤਾਨ ਦੇ ਨਾਮ ਤੇ, ਸ਼ਮਸ਼ਾਨ ਘਾਟ ਦੇ ਨਾਮ ਤੇ, ਇਹ ਰਾਜਨੀਤੀ, ਮੁਸਲਮਾਨ ਦੇ ਨਾਮ ਤੇ, ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ, ਕਾਂਗਰਸ ਤਾਂ।
तो चरणजीत चन्नी चरणजीत चन्नी भी क्या चरणजीत चन्नी भी क्या बीजेपी की लैंग्वेज बोल रहे हैं?
Warring ਸਾਹਿਬ, ਇਸ ਬਿਆਨ ਤੋਂ ਬਾਅਦ ਕੇਵਲ ਢਿੱਲੋਂ ਕਹਿ ਰਹੇ ਨੇ ਕਿ ਬੀਜੇਪੀ ਦੇ ਵਿੱਚ ਸਾਰੇ ਧਰਮਾਂ ਦਾ, ਸਾਰੀ ਜਾਤੀਆਂ ਦਾ ਸਤਿਕਾਰ ਕੀਤਾ ਜਾਂਦਾ, ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ।
चरणजीत चन्नी भी क्या बीजेपी की लैंग्वेज बोल रहे हैं?
ਉਹ ਮੇਰੇ ਕਿਆ ਮੈਂ ਤਾਂ ਫਿਰ ਕਹਿ ਰਿਹਾ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅੱਜ ਦਲਿਤ ਨੇ ਖਰਗੇ ਸਾਹਿਬ, ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕਾਰਜੁਨ ਖਰਗੇ ਨੇ। ਮੈਂ ਪਰਸੋਂ ਇਹ ਗੱਲ ਕਹੀ ਕਿ ਚੌਂਤੀ ਸੀਟਾਂ ਰਿਜ਼ਰਵ ਨੇ ਪੰਜਾਬ 'ਚ, ਲੇਕਿਨ ਅਗਰ ਪੰਜਾਹ ਬੰਦੇ ਕਾਬਿਲ ਹੋਣ ਜਾਂ ਹੋਰ ਵੀ, ਕਿਉਂ ਨਹੀਂ ਲੜ ਸਕਦੇ ਚੁਣਾਵ? ਇੱਥੇ ਕਾਬਲੀਅਤ ਦੇ ਨਾਮ ਤੇ ਜਾਤ ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ। ਇਹ ਬੀਜੇਪੀ ਦਾ ਏਜੰਡਾ ਪੋਲਰਾਈਜੇਸ਼ਨ, ਪਾੜੋ ਤੇ ਰਾਜ ਕਰੋ ਅੰਗਰੇਜ਼ਾਂ ਦਾ।
पर पर वही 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 है, चरणजीत चन्नी क्या बीजेपी की लैंग्वेज बोल रहे हैं?
ਉਹ ਯਾਰ ਮੈਂ ਕਿਹਾ, ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ। ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
ਲੇਕਿਨ ਕੇਵਲ ਢਿੱਲੋਂ ਨੇ ਉਹਨਾਂ ਨੂੰ welcome ਕੀਤਾ, ਕਹਿੰਦੇ ਆ ਜਾਓ ਬੀਜੇਪੀ ਚ।
ਕੇਵਲ ਢਿੱਲੋਂ ਨੇ welcome ਕੀਤਾ ਜਾਂ ਨਹੀਂ ਕੀਤਾ, ਯਾਰ ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ?
ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ। ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ, ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ, ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ, ਕਿਉਂਕਿ ਚੰਨੀ ਸਾਹਿਬ ਸਾਨੂੰ ਇਹ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ, ਵੀ ਅਪਰ ਕਾਸਟ ਨੂੰ ਲਾਹ ਕੇ, ਜਾਖੜ ਨੂੰ ਲਾਹ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾਹ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਕਹਿਣ ਦਾ ਮਤਲਬ ਸੀਡਬਲਯੂਸੀ ਮੈਂਬਰ, ਐਗਰੀਕਲਚਰ ਕਮੇਟੀ ਦੇ ਚੇਅਰਮੈਨ ਚੰਨੀ ਸਾਹਿਬ, ਜਾਂ ਤਾਂ ਕਈ ਵਾਰੀ ਬੰਦਾ ਜ਼ੁਬਾਨ ਜ਼ਬੂਨ ਥਿੜਕ ਜਾਂਦੀ ਹੈ, ਪਤਾ ਨਹੀਂ।
ਦਰਦ ਕਿੱਥੇ ਹੈਗਾ ਦਰਦ?
ਪਰ ਮੈਨੂੰ ਇਹ ਨਹੀਂ ਪਤਾ ਕਿ ਦਰਦ ਕਿੱਥੇ ਹੈ ਜਾਂ ਨਹੀਂ ਹੈ, ਲੇਕਿਨ ਪੰਜਾਬ ਸਾਂਝੀ ਵਾਰਤਾ ਦਾ ਪ੍ਰਤੀਕ ਹੈ। ਇਹਦੇ ਵਿੱਚ ਜਾਤ ਪਾਤ, ਔਰ ਕਾਂਗਰਸ ਪਾਰਟੀ ਅਗਰ ਜਾਤ ਪਾਤ ਦੀ ਰਾਜਨੀਤੀ ਕਰਦੀ ਤਾਂ ਅੱਜ ਸੱਤਾ 'ਚ ਹੁੰਦੀ। ਰਾਹੁਲ ਗਾਂਧੀ ਕੁਰਸੀ ਦੇ ਵਾਸਤੇ ਦੇਸ਼ ਦੇ ਲੋਕਾਂ ਨੂੰ ਆਪਸ 'ਚ ਲੜਾ ਨਹੀਂ ਸਕਦੇ। ਤੇ ਮੈਂ ਮੈਂ ਬੇਨਤੀ ਕਰਾਂਗਾ,
ਵੜਿੰਗ ਸਾਹਿਬ, ਵੜਿੰਗ।
ਮੈਂ ਮੈਂ ਪੰਜਾਬ ਦੀ ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਕੋਈ ਵਿਅਕਤੀ ਬੀਜੇਪੀ ਦੀ ਸੋਚ ਤੇ ਗੱਲ ਕਰਨ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਬੀਜੇਪੀ ਦਾ ਏਜੰਡਾ ਅਸੀਂ ਦੇਸ਼ ਚੋਂ ਉਖਾੜਨਾ ਹੈ, ਨਾ।